ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਚਾਰ ਤਿੰਨ ਤਿੰਨ ਜਾਨਵਰ ਵਿਖਾਉਣੇ ਆ, ਸੌਰੀ ਤਿੰਨ ਨਗੀਨੇ ਦਿਖਾਉਣੇ ਆ ਕਹਿਣ ਦਾ ਭਾਵ, ਤੇ ਸਕਰੀਨ ਤੇ ਤੁਸੀਂ ਵੇਖ ਵੀ ਸਕਦੇ ਆ ਕੁਆਲਿਟੀ ਜਿਹੜੀ ਤੁਹਾਨੂੰ ਸਾਹਮਣੇ ਦਿਸ ਰਹੀ ਆ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਇਸ ਤਰ੍ਹਾਂ ਦੀ ਵੀਡੀਓ ਬਣਾਉਣ ਲਈ ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਪੈਂਦਾ ਬਾਈ ਨੂੰ ਫਰੀਦਕੋਟ ਤੇ ਤਹਿਸੀਲ ਪੈਂਦੀ ਹੈ ਕੋਟਕਪੂਰਾ। ਬਾਕੀ ਬਾਈ ਜੀ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਦੋ ਹੈਗੀਆਂ ਵੀਰ ਕੋਲੇ ਐਚ ਐਫ ਵੱਛੀਆਂ, ਪੂਰੀਆਂ ਟੌਪ ਕੁਆਲਿਟੀ ਦੀਆਂ। ਇੱਕ ਹੈਗੀ ਹੈ ਬਾਈ ਕੋਲੇ ਗਾਂ ਸੂਈ ਵੀ, ਪੁੱਛਾਂਗੇ ਕਿੰਨਾ ਦੁੱਧ ਆ, ਕਿੰਨਵਾਂ ਸੂਆ, ਕੀ ਗੱਲਬਾਤ ਆ। ਡਾਕਟਰ ਸਾਹਿਬ ਕੋਲੇ ਪਹੁੰਚੇ ਆ ਆਪਾਂ, ਪਰਸੋਂ ਵੀਡੀਓ ਬਣਾਈ ਸੀ ਬਾਈ ਦੀ, ਤੇ ਪੁੱਛਾਂਗੇ ਕਰਾਵਾਂਗੇ ਗੱਲਬਾਤ ਤੁਹਾਡੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਹਾਂਜੀ, ਵਧੀਆ ਜੀ।
ਤੇ ਬਾਈ ਜੀ ਆਪਣਾ ਐਡਰੈਸ ਕਨਫਰਮ ਕਰ ਦਿਓ।
ਆਪਣਾ ਐਡਰੈਸ ਹੈਗਾ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
ਹਾਂਜੀ, ਆਪਣਾ ਬਠਿੰਡਾ ਰੋਡ ਤੋਂ ਥੋੜਾ ਸਾਈਡ ਤੇ ਪੈ ਜਾਂਦਾ, ਦੋ ਦੋ ਢਾਈ
ਹਾਂ, ਦੋ ਢਾਈ ਕਿਲੋਮੀਟਰ ਪਿੱਛੇ ਹਟਵਾਂ ਵੱਡੇ ਹਾਈਵੇ ਰੋਡ ਤੋਂ।
ਹਾਂਜੀ ਹਾਂਜੀ ਮੋਬਾਈਲ ਨੰਬਰ ਹੈਗਾ ਆਪਣਾ ਚੁਰਾਸੀ
ਚੁਰਾਸੀ,
ਚੁਰਾਸੀ ਦੋ ਸੌ ਛਿਹੱਤਰ ਸੈਂਤੀ ਨੌ ਸੌ ਤੀਹ।
ਠੀਕ ਹੈ ਜੀ। ਬਾਕੀ ਆਪਣਾ ਨੰਬਰ ਸਕਰੀਨ ਤੇ ਵੀ ਚੱਲੂਗਾ ਜੀ। ਤੇ ਡਾਕਟਰ ਸਾਹਿਬ, ਆਪਾਂ ਤੁਹਾਡੀ ਪਰਸੋਂ ਵੀਡੀਓ ਬਣਾਈ ਸੀ, ਤੇ ਕਿਵੇਂ ਦਾ ਰਿਹਾ ਰਿਸਪੌਂਸ?
ਹਾਂਜੀ, ਬਹੁਤ ਵਧੀਆ ਜੀ।
ਵਧੀਆ ਆਏ ਫੋਨ ਫਾਨ ਲਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਵਧੀਆ ਸੇਲ ਹੋ ਗਈ ਜੀ।
ਠੀਕ ਹੈ, ਜਾਨਵਰ ਆਪਣੇ ਸੇਲ ਹੋ ਗਏ ਸੀ?
ਹਾਂਜੀ,
ਠੀਕ ਠੀਕ ਹੈ ਜੀ। ਤੇ ਬਾਈ ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਕਿੰਨੇ ਨਗ ਆ ਡਾਕਟਰ?
ਆਪਣੀ ਅੱਜ ਦੀ ਵੀਡੀਓ ਵਿੱਚ ਬਾਈ ਦੋ ਛੋਟੇ ਹੈਗੀਆਂ ਖੀਰੀਆਂ ਵੱਛੀਆਂ, ਇੱਕ ਗਾਂ ਤੋਕੜ ਹੈ।
ਠੀਕ ਹੈ ਜੀ, ਇੱਕ ਟੋਕੜ ਗਾਂ, ਠੀਕ ਹੈ।
ਹਾਂਜੀ,
ਤੇ ਜਿਹੜੀ ਆਪਾਂ ਫਿਰ ਪਹਿਲੇ ਨੰਬਰ ਤੋਂ ਪਰਾਂ ਤੋਂ ਕਰ ਲਈਏ ਸ਼ੁਰੂ, ਬਹੁਤ ਸੋਹਣੀ ਚੰਗੀ ਬਰੀਡ ਵਾਲੀ ਵੱਛੀ ਹੈ ਬਾਈ, ਖੋਲ ਲਿਆ ਬਾਹਰ ਕੱਢ ਲਿਆ। ਤੇ ਡਾਕਟਰ ਇਹਦੀ ਕਿੰਨੀ ਉਮਰ ਆ?
ਇਹਦੀ ਉਮਰ ਬਾਈ ਜੀ ਨੌ ਜਾਂ ਸਾਢੇ ਨੌ ਮਹੀਨੇ ਦੀ ਏਜ ਹੋ ਗਈ ਇਹਨਾਂ ਦੀ।
ਨੌ ਸਾਢੇ ਨੌ ਮਹੀਨੇ ਦੇ ਵਿੱਚ ਵਿੱਚ, ਠੀਕ ਹੈ।
ਹਾਂ, ਵਧੀਆ ਕੁਆਲਿਟੀ ਦੀ ਆ।
ਤੇ ਇਹਦਾ ਕੋਈ ਸੀਮਨ ਦਾ ਰਿਕਾਰਡ ਹੈ?
ਸੀਮਨ ਦਾ ਕੋਈ ਰਿਕਾਰਡ ਨਹੀਂ, ਇਹਦਾ ਦੁੱਧ ਦਾ ਰਿਕਾਰਡ ਹੈਗਾ ਪੱਚੀ ਪਲੱਸ ਦੇ ਕਰੀਬ ਹੈਗਾ ਗਾ।
ਠੀਕ ਹੈ, ਇਹਦੀ ਮਦਰ ਜਾਣੀ ਕਿ ਇਹਦਾ ਮਦਰ ਰਿਕਾਰਡ ਹੈ ਜਿਹੜਾ ਪੱਚੀ ਪਲੱਸ ਦਾ।
ਮਦਰ ਰਿਕਾਰਡ ਹੈਗਾ।
ਲੈ ਚੱਲ ਬਾਹਰ ਨੂੰ ਵੀਰੇ ਮਾੜਾ ਜਿਹਾ। ਲਓ ਵੀ ਮਿੱਤਰੋ, ਬਹੁਤ ਬਰੀਡ ਵਾਲੀ ਵੱਛੀ ਹੈ। ਇੱਕ ਮਿੰਟ ਰੋਕੀ ਕਰਾਂ ਦੀ ਮਾੜਾ ਜਿਹਾ ਭਰਾ, ਇਹ ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ, ਛੱਡ ਦੇ ਮਾੜਾ ਢਿੱਲਾ ਛੱਡੀ ਰੱਸਾ ਵੀਰੇ। ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਹੈ, ਗੋਲ ਜਾਤ ਵਾਲੀ ਵੱਛੀ ਹੈ। ਜਿਹੜੀ ਬਰੀਡ ਆ, ਕੁਆਲਿਟੀ ਹੈ ਤੁਹਾਡੇ ਸਾਹਮਣੇ ਹੈ ਮਿੱਤਰੋ, ਕਿਉਂਕਿ ਰੰਗ ਪ੍ਰਿੰਟ ਹੈ ਜਿਹੜਾ ਵੱਛੀ ਦਾ ਬਾਕਮਾਲ ਹੈ। ਤੇ ਫੇਸ ਦੀ ਕੁਆਲਿਟੀ ਦੇਖੋ ਤੁਸੀਂ, ਮੂੰਹੋਂ ਖੀਰੀ ਹੈ, ਠੀਕ ਹੈ।
ਥਣਾ ਪੱਖੋਂ ਮਾੜਾ, ਥਣਾ ਪੱਖੋਂ ਨਿਗਾਹ ਮਰਾ ਦੀ ਮਾੜੀ
ਦੰਦ ਵੀ ਕਰਾ ਦੰਦ ਵੀ ਕਰਾ ਦੇ ਚੈੱਕ ਬਾਈ। ਲਓ ਵੀ ਦੰਦੋਂ ਖੀਰੀ ਹੈ, ਬਿਲਕੁਲ ਸਹੀ ਗੱਲ ਹੈ।
ਆ, ਥਣਾ ਪੱਖੋਂ ਚੈੱਕ ਕਰਾ ਦੀ ਮਾੜਾ।
ਹਾਂ, ਲਓ ਵੀ ਚਾਰ ਹੀ ਥਣ ਹੈ।
ਥਣ ਬਿਲਕੁਲ ਚਾਰ।
ਤੇ ਬਾਕੀ ਉਹ ਵੀ ਡਾਕਟਰ ਸਾਹਿਬ ਦੀ ਕੋਈ ਚੁਆਇਸ ਹੈ ਜਿਹੜੀ ਉਹ ਮਾੜੀ ਨਹੀਂ। ਆਪਾਂ ਦੂਜੀ ਵੀਡੀਓ ਡਾਕਟਰ ਦੇ ਘਰੇ ਬਣਾਉਣਾ ਹੈ, ਤੇ ਪਹਿਲੇ ਬੱਚੇ ਵੀ ਪੂਰੇ ਬਰੀਡ ਵਾਲੇ ਸੀ, ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਕੁਆਲਿਟੀ ਇੱਕ ਨੰਬਰ ਹੈ। ਕੁਆਲਿਟੀ ਦਾ ਹੀ ਮੁੱਲ ਹੁੰਦਾ ਮਿੱਤਰੋ, ਤੇ ਕਿਉਂਕਿ ਕੁਆਲਿਟੀ ਦਾ ਇਉਂ ਆ ਵੀ ਜਿਹੜਾ ਭਰਾ ਇਹਨੂੰ ਖਰੀਦੂਗਾ ਸਾਲ ਭਰ ਸੇਵਾ ਕਰੂਗਾ ਜੀ, ਮਿਹਨਤ ਕਰੂਗਾ, ਉਹਦੀ ਮਿਹਨਤ ਨੂੰ ਵੀ ਫਲ ਲੱਗੂਗਾ ਗਾਂ।
ਬਾਕੀ
ਹਾਂ, ਚੰਗੇ ਵੀ ਜਾਣੀ ਕਿ ਇਹ ਚੀਜ਼ ਆਪਾਂ ਚੰਗੀ ਪਾਲਾਂਗੇ ਡਾਕਟਰ ਬਾਈ ਆਪਣਾ।
ਬਾਕੀ ਬਾਈ ਜੀ ਆਪਾਂ ਨੂੰ ਤਾਂ ਵਧੀਆ, ਜਿਹਨੇ ਡੈਰੀ ਦਾ ਕੰਮ ਕਰਨਾ, ਦੁੱਧ ਦਾ ਕੰਮ ਕਰਨਾ ਨਾ, ਆਪਣੀ ਤਾਂ ਇਹੀ ਸਲਾਹ ਵੀ ਵਧੀਆ ਪਸ਼ੂ ਲਓ ਤੇ ਵਧੀਆ ਦੁੱਧ ਪਾਓ, ਠੀਕ ਹੈ ਨਾ।
ਹਾਂ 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 ਸਹੀ ਗੱਲ ਹੈ ਮਿੱਤਰੋ। ਡਾਕਟਰ ਦਾ ਹੈਗਾ ਵੈਟਰਨਰੀ ਦਾ ਕੰਮ ਹੈ ਡਾਕਟਰ ਦਾ, ਵਧੀਆ ਨੇੜੇ ਤੇੜੇ ਕੰਮ, ਪ੍ਰਮਾਤਮਾ ਦੀ ਕਿਰਪਾ। ਤੇ ਡਾਕਟਰ ਬਰੀਡ ਕੁਆਲਿਟੀ ਦੀ ਜਾਣੀ ਕਿ ਜਾਨਵਰ ਲੈਂਦਾ। ਦੂਜੀ ਵੀਡੀਓ ਆਪਣੀ।
ਹਾਈਟ ਹਾਈਟ ਵੀ ਬਾਕੀ ਬਹੁਤ ਹੈਗੀ ਇਹਦੀ।
ਹਾਂ, ਹਾਈਟ ਲੈਂਥ ਹੈ ਜਿਹੜਾ ਕੱਦ ਕਾਠ ਆ ਵੱਛੀ ਦਾ ਬਹੁਤ ਸੋਹਣਾ ਤੇ ਬੋਦੀ ਵਾਲੀ ਵੱਛੀ ਹੈ, ਨਿੱਕਾ ਕੰਨ ਹੈ, ਗੋਲ ਤੇ ਜਾਤ ਪਾਤ ਤਾਂ ਕਿਆ ਬਾਤਾਂ ਹੀ ਹੈ ਮਿੱਤਰੋ। ਵੱਛੀ ਦੀ ਖੜਨੀ ਖੁੜਨੀ, ਲੈਗ ਸਕੋਰ ਕਰੋ ਚੈੱਕ, ਲੱਤਾਂ ਲੁੱਤਾਂ ਦੀ ਜਿਹੜੀ ਢਾਂਚੇ ਦੀ ਬਹੁਤ ਮਜ਼ਬੂਤ ਵੱਛੀ ਹੈ, ਚੰਗੀ ਵੈੜ ਤਿਆਰ ਹੋਊਗੀ। ਤੇ ਡਾਕਟਰ ਵੀ ਥਣ ਆਪਾਂ ਕਰਾ ਦਿੰਦੇ ਚੈੱਕ, ਥਣ ਝੋਲੀ ਦੀ ਪਾਸ ਆ, ਚਾਰ ਹੀ ਥਣ, ਬਸ ਬਸ ਚਾਰ ਹੀ ਥਣ, ਗੁਲਾਬੀ ਥਣ ਪੂਰੀ ਬਿੱਥੀ ਤੇ। ਤੇ ਡਾਕਟਰ ਸਾਹਿਬ ਫਿਰ ਇਹਦੀ ਮੰਨ ਕੇ ਚੱਲੋ ਡਿਮਾਂਡ ਜੀ
ਡਿਮਾਂਡ ਇਹਦੀ ਹੈਗੀ ਆ ਕੱਲੀ ਦਾ ਸਤਾਰਾਂ ਹਜ਼ਾਰ, ਜੇ ਆਪਣਾ ਦੋਵਾਂ ਦਾ ਹੋਇਆ ਹਾਂ ਉਹ ਆਪਾਂ
ਕੱਲੀ ਦਾ ਦੱਸ ਦਿਓ ਪਹਿਲਾਂ। ਠੀਕ ਹੈ ਜੀ, ਉਹ ਫਿਰ ਆਪਾਂ ਦੂਜੀ ਦਾ ਉਹ ਕਰ ਲਾ। ਹਾਂ, ਤੇ ਜਿਹੜਾ ਦੋ ਨੰਬਰ ਤੇ ਵੱਛੀ ਹੈਗੀ ਬਾਈ, ਇਹਦੀ ਕੀ ਡਿਟੇਲ ਆ?
ਦੋ ਨੰਬਰ ਤੇ ਇਹਦੀ ਏਜ ਹੈਗੀ ਆ ਸੱਤ ਜਾਂ ਅੱਠ ਮਹੀਨੇ ਦੀ।
ਸੱਤ ਅੱਠ ਮਹੀਨੇ ਦੇ ਵਿੱਚ ਵਿੱਚ ਆ, ਠੀਕ ਹੈ।
ਹਾਂਜੀ,
ਤੇ ਉਮਰ ਇਹਦੀ ਹੈਗੀ ਸੱਤ ਅੱਠ ਮਹੀਨੇ ਦੇ ਵਿੱਚ ਵਿੱਚ। ਇਹਦਾ ਕੋਈ ਇਹਦਾ ਮਦਰ ਰਿਕਾਰਡ?
ਸੀਮਨ ਦਾ ਕੋਈ ਰਿਕਾਰਡ ਨਹੀਂ, ਦੁੱਧ ਦਾ ਹੈਗਾ ਪੱਚੀ ਪਲੱਸ ਇਹਦਾ ਵੀ ਹੋਊਗਾ।
ਠੀਕ ਹੈ, ਇਹਦਾ ਮਦਰ ਰਿਕਾਰਡ ਹੈ ਜਿਹੜਾ ਮਿੱਤਰੋ ਪੱਚੀ ਪਲੱਸ ਹੀ ਆ। ਤੇ ਉਹਦਾ ਆਪਾਂ ਨੂੰ ਦੇਖਣ ਕਰਨ ਕੀ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਕੁਆਲਿਟੀ ਕਿਵੇਂ ਹੈ।
ਬਾਕੀ ਫੇਸ ਕੁਆਲਿਟੀ ਬਹੁਤ ਵਧੀਆ ਦੀ,
ਹਾਂ, ਪਿੰਕ ਨੋਜ਼ ਵਾਲੀ ਆ। ਤੇ ਖੋਲ ਲਿਆ ਫਿਰ ਵੀਰੇ, ਬਾਹਰ ਲਿਆ, ਕਰਾਈਏ ਰੰਗ ਰੂਪ ਆਪਾਂ ਚੈੱਕ। ਤੇ ਪਹਿਲੇ ਨੰਬਰ ਤੇ ਜਿਹੜੀ ਵੱਛੀ ਵਿਖਾਈ ਹੈ ਮਿੱਤਰੋ, ਦੇਖੋ ਬਹੁਤ ਸੋਹਣੇ ਨਗ ਹੈ, ਚੰਗੀ ਬਰੀਡ ਕੁਆਲਿਟੀ ਹੈ। ਤੇ ਬਾਕੀ ਜਿਹੜੇ ਭਾਅ ਮੁੱਲ ਹੈ ਬਿਲਕੁਲ ਜੈਨੂਅਨ ਹੈ ਬਾਈ ਦੇ, ਕੋਈ ਐ ਨਹੀਂ ਕੋਈ ਰੇਟ ਜ਼ਿਆਦੇ ਆ ਵੀ ਜੇ ਚੀਜ਼ ਚੰਗੀ ਹੈ ਤਾਂ। ਤੇ ਨਹੀਂ, ਆਪਾਂ ਹਰੇਕ ਭਰਾ ਨੂੰ ਪਤਾ ਵੀ ਮਾਰਕੀਟ ਦੇ ਵਿੱਚ ਇਹੋ ਜਿਹੀਆਂ ਵੱਛੀਆਂ ਦਾ ਲੋਕ ਕੀ ਕੀ ਮੰਗੀ ਜਾਂਦੇ ਆ। ਬਹੁਤ ਚੰਗੀ ਬਰੀਡ ਵਾਲੀ ਕੁਆਲਿਟੀ ਵਾਲੀ ਵੱਛੀ ਹੈ। ਜਿਹੜੇ ਭਰਾ ਨੇ ਨਵਾਂ ਕੰਮ ਕਰਨਾ, ਫਾਰਮਿੰਗ ਦਾ ਸਟਾਰਟ ਕਰਨਾ, ਦੋ ਚਾਰ ਬੱਚੇ ਲੈ ਕੇ ਪਾਲਣੇ ਆ, ਤੇ ਵਧੀਆ ਆਪਸ਼ਨ ਆ ਤੁਹਾਡੇ ਕੋਲੇ। ਤੇ ਡਾਕਟਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਲਿਓ। ਤੇ ਦੋ ਨੰਬਰ ਤੇ ਆਪਾਂ ਵੱਛੀ ਵਿਖਾਉਂਦੇ ਆ, ਲੈ ਚੱਲ ਬਾਹਰ ਨੂੰ ਬਾਈ। ਹਾਈਟ ਲੈਂਥ ਹੈ ਜਿਹੜੀ ਇਹਦੀ ਵੀ ਪੂਰੀ ਬਾਕਮਾਲ ਆ, ਰੰਗ ਪ੍ਰਿੰਟ ਇੱਕ ਨੰਬਰ ਐ, ਪੂਰੀ ਸ਼ਾਈਨਿੰਗ ਸ਼ੂਨਿੰਗ, ਕਿਆ ਬਾਤ ਆ।
ਬਾਕੀ ਤੋਰ ਬਹੁਤ ਵਧੀਆ ਬਾਈ, ਐ ਨਹੀਂ ਕੋਈ ਗੱਲ।
ਪਹਿਲਾਂ ਰੋਕੀ ਮਾੜਾ ਜਿਹਾ, ਇੱਥੇ ਥਣ ਝੋਲੀ ਵਿਖਾ ਦਈਏ ਆਪਾਂ, ਥਣ ਝੋਲੀ ਚੈੱਕ ਕਰਾ ਦਈਏ। ਦੂਰੋਂ ਨੇੜੋਂ ਭਰਾ ਆਉਂਦਾ ਕੋਈ, ਕਿਆ ਬਾਤ ਹੈ ਮਿੱਤਰੋ, ਗੱਭਣਾਂ ਦਾ ਭੁਲੇਖਾ ਪਾਉਂਦੀ ਆ। ਗੁਲਾਬੀ ਗੁਲਾਬੀ ਥਣ ਤੇ ਚਾਰ ਹੀ ਥਣ, ਫੋੜ ਛੰਗ ਭੋਰਾ ਨੀ ਗੀ ਤੇ ਬਹੁਤ ਸੋਹਣੇ ਥਣ, ਪੂਰੇ ਲੰਮੇ ਲੰਮੇ। ਤੇ ਰੰਗ ਪ੍ਰਿੰਟ ਹੈ ਜਿਹੜਾ ਵੱਛੀ ਦਾ ਬਾ ਕਮਾਲ ਹੈ। ਐ ਖੜਨੀ ਖੁੜਨੀ ਵੱਛੀ ਦੀ ਕਰਾ ਦੇ ਦੰਦ ਚੈੱਕ ਬਈ। ਹਾਂ, ਖੀਰੀ ਹੈ, ਸਹੀ ਗੱਲ ਹੈ ਬਿਲਕੁਲ। ਮਾੜਾ ਰੱਸਾ ਛੱਡੀ ਵੀਰੇ ਹੋਈ ਸਾਡਾ ਸਾਈਡ ਤੇ। ਦੇਖੋ ਜੀ ਖੜਨੀ ਖੁੜਨੀ ਵੱਛੀ ਦੀ ਬਰੀਡ ਕੁਆਲਿਟੀ ਜਿਹੜੀ ਬਹੁਤ ਸੋਹਣੀ ਹੈ, ਸ਼ਾਈਨਿੰਗ ਸੋਹਣੀ ਹੈ ਬੱਚੇ ਦੀ, ਚਮਕ ਦਮਕ ਵਾਲੀ ਹੈ, ਕੋਈ ਐ ਨਹੀਂ ਵੀ ਚੰਗੇ ਦੁੱਧ ਤੇ ਤੇ ਜਾਂ ਚੰਗੀ ਫੀਡਿੰਗ ਤੇ ਵਧੀਆ ਸਾਂਭੀ ਵੀ ਹੈ ਕਿਸੇ ਭਰਾ ਦੀ। ਲੈ ਫੜ ਲੈ ਵੀਰੇ ਵੱਛੀ। ਤੇ ਹਾਂ, ਤੋਰਾ ਤਾਰਾ ਇੱਕ ਨੰਬਰ ਆ, ਥਣ ਝੋਲੀ ਦੀ ਪਾਸ ਆ ਮਿੱਤਰੋ। ਦੋ ਨੰਬਰ ਤੇ ਵੱਛੀ, ਹਾਂਜੀ ਖੁੱਲੀਆਂ ਫਿਰਦੀਆਂ ਆਈਆਂ, ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਥੋੜਾ ਜਿਹਾ ਓਪਰਾ ਕਰਦਾ ਹੀ ਹੈ ਪਸ਼ੂ। ਲੈ ਚੱਲ।
ਤੋਰਾ ਤਾਰਾ ਇੱਕ ਨੰਬਰ ਹੈ। ਦੋ ਹੈਗੀਆਂ ਵੱਛੀਆਂ ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ, ਇੱਕ ਹੈਗੀ ਆ ਗਾਂ। ਦੋ ਨੰਬਰ ਤੇ ਆਪਾਂ ਵੱਛੀ ਵਿਖਾਈ ਹੈ। ਡਾਕਟਰ ਸਾਹਿਬ, ਇਹਦੀ ਫਿਰ ਡਿਮਾਂਡ ਜੀ?
ਇਹਦੀ ਡਿਮਾਂਡ ਸਤਾਰਾਂ ਹਜ਼ਾਰ ਇਹਦੀ ਹੈ।
ਸਤਾਰਾਂ ਹਜ਼ਾਰ ਰੁਪਏ ਇਹਦੀ ਆ।
ਹਾਂਜੀ,
ਤੇ ਜੇ ਕੋਈ ਜੋੜੀ ਲਵੇ ਭਰਾ?
ਜੋੜੀ ਆਪਾਂ ਬੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਬੱਤੀ ਹਜ਼ਾਰ ਦੀ, ਵਿੱਚੋਂ ਮਾਨਦਾਨ?
ਹਾਂਜੀ, ਮਾਨਤਾਨ ਆਉਣ ਤੇ ਹੋ ਜਾਊਗਾ ਜੀ।
ਅੱਛਾ ਜੀ। ਲਓ ਵੀ ਸੱਜਣੋ, ਬਿਲਕੁਲ ਜੈਨੂਅਨ ਰੇਟ ਆ। ਬਾਈ ਕਹਿੰਦਾ ਵੀ ਆਪਾਂ ਨੂੰ ਭਰਾ ਕੋਈ ਫੋਨ ਲਾਵੇ ਵੀ ਆਪਾਂ ਪਸ਼ੂ ਦੇਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਕਿ ਬਿਲਕੁਲ ਜਾਇਜ਼ ਰੇਟ ਆ, ਕਿਉਂਕਿ ਜਿਹੜੀ ਜਾਨਵਰ ਆ ਬਹੁਤ ਸੋਹਣੇ ਆ, ਤੁਸੀਂ ਆਪ ਹੀ ਕਹੋਗੇ ਵੀ ਠੀਕ ਆ।
ਬਾਕੀ ਬਈ ਬੱਚੇ ਬਹੁਤ ਵਧੀਆ, ਕੋਈ ਲਾਂਭਾ ਜੇ ਆਪਾਂ ਦੇਣਦਾਰ ਹਾਂ, ਠੀਕ ਹੈ ਨਾ।
ਹਾਂ, ਕੁਆਲਿਟੀ ਇੱਕ, ਸਹੀ ਗੱਲ। ਹੂੰ ਬਾਈ ਉਹਨੇ ਹੱਕੀ ਗਾਣੋ ਇੱਧਰ। ਤੇ ਤਿੰਨ ਨੰਬਰ ਤੇ ਆ ਗਈ ਮਿੱਤਰੋ ਬਾਈ ਕੋਲੇ ਵੈੜ। ਤੇ ਡਾਕਟਰ ਸਾਹਿਬ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਇਹ?
ਇਹਦੀ ਡਿਟੇਲ ਹੈਗੀ ਬਈ ਗਿਆਰਾਂ ਲੀਟਰ ਦੁੱਧ ਆ।
ਗਿਆਰਾਂ ਲੀਟਰ ਦੁੱਧ ਆ।
ਹਾਂਜੀ,
ਠੀਕ ਹੈ ਜੀ। ਸੂਆ ਕਿੰਨਵਾਂ ਇਹ?
ਸੂਆ ਇਹ ਤੀਜਾ, ਦੂਜਾ ਦੂਜਾ ਸੂਆ।
ਦੂਜਾ ਸੂਆ ਸੂਈ ਵੀ ਹੈ।
ਹਾਂਜੀ,
ਠੀਕ ਹੈ। ਤੇ ਕੋਈ ਇਹਦੇ ਸੀਮਨ ਵੀ ਮੰਨ ਕੇ ਚੱਲੋ ਲੱਗੇ ਨੂੰ ਕੋਈ?
ਸੀਮਨ ਲੱਗਾ ਹੋਇਆ ਤੇ ਪੱਚੀ ਕੁ ਦਿਨ ਹੋਏ ਆ।
ਪੱਚੀ ਕੁ ਦਿਨ ਹੋ ਗਏ ਸੀਮਨ ਲੱਗੇ ਨੂੰ। ਠੀਕ ਹੈ। ਲੈ ਵੀ ਮਿੱਤਰਾ ਫਿਰ ਖੋਲ ਲਿਆ ਬਾਈ। ਲਓ ਵੀ ਮਿੱਤਰੋ, ਦੂਜਾ ਸੂਆ ਸੂਈ ਹੈ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਸੋ ਇਹਨੂੰ ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ ਹੋ ਗਏ। ਦੁੱਧ ਹੈਗਾ ਗਿਆਰਾਂ ਲੀਟਰ ਤੇ ਪੂਰੀ ਨਿੱਗਰ ਨਰੋਈ ਵਹਿੜ ਆ। ਲਓ ਜੀ, ਹਾਂ ਬਿਲਕੁਲ ਅਡਰ ਕੁਆਲਿਟੀ ਆ, ਸਾਫ ਸੁਥਰੀ ਆ।
ਲੇਵੇ ਪੱਖੋਂ ਬਿਲਕੁਲ ਸਾਫ਼ ਹੈ।
ਨਹੀਂ ਆਮ ਆਪਾਂ ਪਸ਼ੂ ਵੇਹਨੇ ਆ, ਕੋਈ ਲੇਵਾ ਕਾਨ ਚ ਕੋਈ ਕਿਵੇਂ ਟੇਢਾ ਵਿੰਗਾ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ, ਚਾਰੇ ਥਣ ਬਰਾਬਰ ਬਰੋਬਰ ਆ। ਲੈ ਚੱਲ ਬਾਈ, ਖੋਰ ਖੜਨਾ ਨਹੀਂ ਬਾਹਰ ਨਾ, ਕਣੀਆਂ ਪਈ ਜਾਂਦੀਆਂ ਥੋੜੇ, ਪਸ਼ੂ ਕਰਦਾ ਤੇਜ਼ੀ, ਜੇ ਦੂਜੇ ਪਸ਼ੂ ਅੰਦਰ ਹੋਣ ਤੇ ਫਿਰ ਠੀਕ ਹੈ।
ਠੰਡੀ ਆ ਵੈਸੇ, ਕੋਈ ਚੱਕਰ ਨਹੀਂ।
ਵੇਲ ਵੂਲ ਕਰੋ ਚੈੱਕ ਜੀ ਐਂ ਬੱਚੀ ਦਾ।
ਥਣ ਬਾਈ ਥੋੜੇ ਨੇੜੇ ਕਰ, ਲੇਵਾ ਥੋੜਾ ਨੇੜੇ ਕਰਕੇ ਦਿਖਾ ਦਿਓ।
ਹਾਂ ਹਾਂ, ਉਹ ਵੀ ਦਿਖਾ ਦਿੰਦੇ ਬਾਈ।
ਠੰਡੀ ਆ ਕੋਈ, ਬਿਨਾਂ ਨਿਆਣੇ ਤੋਂ ਚੋਣੇ ਜੀ।
ਥਣ ਕਰੋ ਚੈੱਕ ਜੀ ਪਹਿਲਾਂ ਤਾਂ। ਠੀਕ ਹੈ ਜੀ, ਥਣ ਥੁਣ ਕਰੋ ਚੈੱਕ, ਪੀੜੀ ਦੇ ਪਾਵਿਆਂ ਵਾਂਗੂ ਪੂਰੇ ਗੁੱਠਾਂ ਦੇ ਵਿੱਥ ਥਣ ਲੱਗਿਆ ਵਾ ਤੇ ਹੱਥੀ ਚਵਾਈ ਵਾਲਾ ਥਣ ਹੈ। ਜਿਹੜਾ ਮਰਜ਼ੀ ਭਰਾ ਮੰਨ ਕੇ ਚੱਲੋ, ਜਿਵੇਂ ਮਰਜ਼ੀ ਜਿੱਧਰ ਦੋਨੇ ਪਾਸੇ ਬਹਿ ਕੇ ਚੋਈ ਚੱਲੋ, ਬਾਈ ਕਹਿੰਦਾ ਸੀਸ ਲੱਗਾ ਹੈ ਨਾ।
ਹਾਂਜੀ, ਬਾਕੀ ਬਿਨਾਂ ਨਿਆਣੇ ਤੋਂ ਚੋਣੇ ਜੀ।
ਠੀਕ ਹੈ, ਬਿਨਾਂ ਨਿਆਣੇ ਤੋਂ ਚੋਨੇ ਆ। ਤੇ ਉਹ ਨਿਆਣਾ ਲੈ ਲੈਂਦੀ ਹੈ ਬਾਈ?
ਨਿਆਣਾ ਵੈਸੇ ਆਪਾਂ ਤਾਂ ਪਾਇਆ ਨਹੀਂ, ਘਰ ਦੀ ਆਪਣੀ, ਦੂਜੇ ਸੂਏ ਸੂਈ ਆ।
ਪਾਇਆ ਨਹੀਂ। ਠੀਕ ਹੈ, ਘਰ। ਠੀਕ ਹੈ। ਸੂਈ ਨੂੰ ਬਾਈ ਕਹਿੰਦਾ ਹੋ ਗਏ ਤਿੰਨ ਮਹੀਨੇ ਤੇ ਗਿਆਰਾਂ ਲੀਟਰ ਆ ਮਿੱਤਰੋ ਦੁੱਧ ਤੇ ਸਾਫ ਸੁਥਰੀ ਹੈ ਲੇਵੇ ਪੱਖੋਂ। ਹੱਕੀ ਕੜਾਂ ਦੀ ਭਰਾ ਇੱਧਰ ਨੂੰ ਪਿੱਠ ਪੁੜੇ ਦੀ ਬਣਾਵਟ ਕਰੋ ਚੈੱਕ, ਪੂਰੀ ਲੰਮੀ ਲੰਜੀ ਹੈ। ਤੇ ਬਾਈ ਕਹਿੰਦਾ ਵੀ ਸੀਮਨ ਵੀ ਲੱਗਿਆ ਵਾ, ਸੀਮਨ ਲੱਗਿਆ ਵਾ ਪੱਚੀ ਤਰੀਕ ਦਾ, ਹੈ ਨਾ ਡਾਕਟਰ ਸਾਹਿਬ?
ਹਾਂਜੀ,
ਪੱਚੀ ਤਰੀਕ ਦਾ ਸੀਮਨ ਲੱਗਿਆ ਵਾ ਤੇ ਆਪਦੀ ਨਿਗਾਹਬਾਨੀ ਮਿੱਤਰੋ ਤੁਸੀਂ ਰੱਖ ਸਕਦੇ ਆ। ਕਈ ਵਾਰੀ ਪਸ਼ੂ ਸੌ ਪਰਸੈਂਟ ਰਹਿ ਵੀ ਸਕਦਾ ਤੇ ਪਰ ਬਾਈ ਕਹਿੰਦਾ ਵੀ ਆਪਾਂ ਖਾਲੀ ਕਰਕੇ ਦੇਣੀ ਹੈ ਸੌਦਾ। ਚੈੱਕ ਗੱਭਣ ਨਿਕਲਿਆ ਵੀ ਅਗਲੇ ਦੇ ਕਰਮ ਹੈ। ਗਿਆਰਾਂ ਲੀਟਰ ਹੈਗਾ ਦੁੱਧ ਤੇ ਥਣ ਥੁਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ, ਸੀਲ ਠੰਡੀ ਵਾਲਾ ਬਾਈ ਹੱਥ ਉੱਥੇ ਮਾਰੀ ਜਾਂਦਾ ਜਿਵੇਂ ਮਰਜੀ, ਕੋਈ ਚੱਕਰ ਹੀ ਨਹੀਂ।
ਵੈਸੇ ਉਹ ਬਾਹਰ ਬਾਹਰ ਕਰਕੇ ਡਰਦੀ ਸੀ।
ਬਹੁਤ ਚੰਗੀ ਨਿੱਗਰ ਨਰੋਈ ਗਾਂ। ਤੇ ਡਾਕਟਰ ਸਾਹਿਬ ਫਿਰ ਇਹਦੀ ਕੀ ਡਿਮਾਂਡ ਹੈ ਜੀ ਗਾਂ ਦੀ?
ਇਹਦੀ ਡਿਮਾਂਡ ਆ ਪੰਤਾਲੀ ਹਜ਼ਾਰ ਰੁਪਏ ਜੀ।
ਵਿੱਚੋਂ ਮਾਨਤਾਨ ਹੋ ਜੂ?
ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਪੰਤਾਲੀ ਹਜ਼ਾਰ ਰੁਪਏ ਬਾਈ ਕਹਿੰਦਾ ਜੀ ਡਿਮਾਂਡ ਆ, ਵਿੱਚੋਂ ਮਾਨਤਾਨ ਮੌਕੇ ਤੇ ਜ਼ਰੂਰ ਕਰਾਂਗੇ। ਤੇ ਪੂਰੀ ਵੱਡੇ ਕੱਦ ਕਾਠ ਵਾਲੀ ਵੈੜ ਆ, ਲੰਮੀ ਲੰਜੀ ਹੈ ਤੇ ਬਾਈ ਗਿਆਰਾਂ ਲੀਟਰ ਦੁੱਧ ਤੁਹਾਨੂੰ ਹਾਜ਼ਰ ਕੰਡੇ ਵਾਲਾ ਮਿਲ ਜੂ, ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਲੇ ਬਾਈ।
ਹਾਂਜੀ ਹਾਂਜੀ, ਬਿਲਕੁਲ ਚੁਆਈ ਕਰ ਲੈਣ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਕੋਈ ਦੋ ਡੰਗ ਆਪਦਾ ਤਿੰਨ ਡੰਗ ਭਾਵੇਂ ਚੋ ਕੇ ਤਸੱਲੀ ਕਰ ਲਿਓ, ਤੇ ਤਸੱਲੀ ਕਰਨਾ ਤੁਹਾਡਾ ਕੰਮ ਆ, ਕਿਉਂਕਿ ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ। ਤੇ ਬਾਕੀ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਦੋ ਆ ਗਏ ਨਗੀਨੇ ਬੱਚੇ ਹੀਫਰ ਤੇ ਬਹੁਤ ਸੋਹਣੀਆਂ ਚੰਗੀਆਂ ਵਹਿੜਾਂ ਤੇ ਦੋ ਵੱਛੀਆਂ ਆਈਆਂ।
ਦੁਬਾਰਾ ਨੰਬਰ ਬੋਲ।
ਦੇਖੋ ਜੀ, ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈਏ, ਇਹਦਾ ਵੀ ਮੁੱਲ ਬਾਈ ਨੇ ਕਰਿਆ ਸਤਾਰਾਂ ਹਜ਼ਾਰ। ਦੋ ਨੰਬਰ ਤੇ ਵੱਛੀ, ਉਹਦਾ ਵੀ ਸਤਾਰਾਂ। ਜੋੜੀ ਦੀ ਡਿਮਾਂਡ ਬਾਈ ਨੇ ਕਰੀ ਹੈ ਬੱਤੀ ਹਜ਼ਾਰ ਰੁਪਏ, ਦੇ ਵਿੱਚੋਂ ਵੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਫੋਨ ਲਾ ਦਿਓ ਕੋਈ ਵੀ ਭਰਾ ਤੇ ਆਪਾਂ ਦੇ ਕੇ ਤੋਰਾਂਗੇ ਜਾਨਵਰ। ਤੇ ਬਾਈ ਨੰਬਰ ਬੋਲ ਦਿਓ ਆਪਦਾ ਦੁਬਾਰਾ ਫਿਰ।
ਚੁਰਾਸੀ ਦੋ ਸੌ ਛਿਹੱਤਰ
ਚੁਰਾਸੀ ਦੋ ਸੌ ਛਿਹੱਤਰ।
ਸੈਂਤੀ ਨੌ ਸੌ ਤੀਹ।
ਠੀਕ ਹੈ ਜੀ।
ਹਾਂਜੀ।
ਤੇ ਮਿੱਤਰੋ, ਨੰਬਰ ਚੱਲੀ ਜਾਂਦਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਲਿਓ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।